ਪੱਕਾ
ਮਾਰਨੀ ਨਾ ਮੁੱਕੀ ਇੱਕ ਹੋਰ, ਇੱਕ ਮੁੱਕੀ ਹੋਰ ਮਾਰ ਮਾਰ ਕੇ।
ਆਹਾ ਲਾਉਣੀ ਆ।
ਅੱਛਾ, ਹੋਰ ਮਾਰ ਲਾ ਤੂੰ ਤਾਂ। ਜਿਵੇਂ ਚਿੱਟਾ ਨਹੀਂ ਪੀਂਦਾ ਹੁੰਦਾ, ਐ ਕੁੱਟਦੇ ਹੁੰਦੇ ਨੇ ਹਨਾ ਉਹਨੂੰ।
ਹੂੰ, ਸਨੇਚਰ ਫੜੇ ਗਏ।
ਹਾਂ,
ਕੀ ਪਤਾ ਪੀਂਦਾ ਹੋਵੇ।
ਪੀਣਾ।
ਨਾ ਹੁਣ ਨਹੀਂ ਮਾਰਦੀ ਇਹ ਜੇ ਬਸ਼ਰਮ ਦਾ ਕੀ ਹੈ।
ਆਏ ਵਿਚਾਰ ਮੈਂ ਕਹਿੰਦੀ ਤੈਨੂੰ।
ਹੋਰ ਵੀ ਕਰ ਲਾ ਬਾਈ ਨੂੰ ਚੱਲ।
ਬੇਸ਼ਰਮਾਂ ਦੀ ਦਾਲ ਡੁੱਲ ਗਈ, ਇਹਦੀ ਸ਼ਰਟ ਤੇ ਡੁੱਲ ਗਈ ਮਿੱਤੀ ਹੈ ਮਿੱਤੀ।
ਓਏ ਤੂੰ ਵੀ ਵਲੌਗ ਬਣਾ ਰੱਖਿਆ।
ਏਸੇ ਦੀ ਡੁੱਲੀ ਆ, ਏਸੇ ਦੀ ਡੁੱਲੀ ਆ।
ਇਹ
ਇਹਨੇ ਮੈਨੂੰ ਅੱਜ ਬੁਲਾਇਆ ਨਹੀਂ।
ਮੈਨੂੰ ਵੀ ਨਹੀਂ ਬੁਲਾਇਆ।
ਇਹ ਪੈਰ ਛੱਡ ਗਈ ਬਈ ਇਹ ਕੁੜੀ।
ਤੂੰ ਪੈਰ ਅਸੀਂ ਨਹੀਂ ਛੱਡੇ, ਤੈਨੇ ਨਹੀਂ ਸਾਨੂੰ ਬੁਲਾਇਆ।
ਬਈ ਹੁਣ ਲੰਮ
ਇਹ ਇੱਕ ਮਿੰਟ, ਤੁਸੀਂ ਸਾਰੇ ਦੱਸੋ, ਬਾਅਦ ਚ ਇਹ ਆਇਆ, ਮੈਂ ਨਹੀਂ ਆਈ।
ਹਾਂ,
ਮੈਂ ਉੱਥੇ ਖੜੀ ਸੀ, ਮੇਰਾ ਸੀਨ 'ਚ ਧਿਆਨ ਸੀ।
ਬਈ ਯਾਰ ਮੈਂ
ਤੂੰ ਬੁਲਾਉਣਾ ਸੀ ਕਿ ਮੈਂ ਬੁਲਾਉਣਾ ਸੀ?
ਫਿਰ ਤੂੰ ਸੀਨ ਕਰੀ ਜਾਂਦੀ ਤੇ ਮੈਂ ਜਦ ਸੀਨ ਤੋਂ ਬਾਅਦ ਬੁਲਾ ਲੂੰ ਉਦੋਂ ਬਾਅਦ।
ਮੈਂ ਤਾਂ ਸੀਨ ਕਰਦੀ ਨਹੀਂ ਸੀ। ਝੂਠੇ ਝੂਠੇ, ਮੈਂ ਕਿੱਥੇ ਸੀਨ ਕਰਦੀ ਸੀ?
ਫਿਰ ਬੁਲਾਇਆ ਤਾਂ ਹੈਗਾ।
ਕਦੋਂ ਬੁਲਾਇਆ?
ਤੂੰ ਕਦੋਂ ਬੁਲਾਇਆ?
ਹੁਣ ਉਦੋਂ ਬਾਅਦ ਬੁਲਾਇਆ ਨਹੀਂ
ਉਹਦਾ ਅਸੀਂ ਬੁਲਾਇਆ।
ਮੈਂ ਬੁਲਾਇਆ ਨਾ।
ਤਾਂ ਮੈਂ ਬੁਲਾਇਆ ਯਾਰ।
ਹੈ ਹੈ ਮਿੱਤੀ, ਗੁੱਸਾ ਤਵੇ ਤੇ ਤਾਰਿਆ ਇਹ।
ਕਦੋਂ ਬੁਲਾਇਆ?
ਉਹਦਾ ਵਧੀਆ ਬਣ ਗਿਆ ਹਨਾ।
ਹਾਂ,
ਮੇਰੇ ਨਾਲ ਲੜ ਕੇ ਆਇਆ।
ਤੇਰੇ ਨਾਲ ਤਾਂ ਲੜਨਾ ਵਾ
ਤਵਾ ਭੰਨਦਾ, ਦੋ ਦੇਣੇ ਪੈਣਗੇ ਪਿੰਡੀ ਵਾਲੇ।
ਕੀ ਹੁਣ ਕਹਿ ਤਾਂ ਦਿੱਤਾ ਬਾਈ ਤੈਨੂੰ।
ਹਾਂ ਹਾਂ ਦੱਸ।
ਤੂੰ ਵੱਡੀ ਵੱਡੀ ਹਵਾ ਜੀ ਵੀ ਨਾ ਮਾਰ ਆਉਂਦੀ।
ਆ ਮੇਰਾ ਦੁੱਖ ਨਹੀਂ ਲੱਗਦਾ।
ਤੇਰੇ ਕਿੱਥੇ ਲੱਗਦਾ? ਚੰਗਾ ਫਿਰ ਐਂ ਕਾਹਨੂੰ ਕਰਦੀਆਂ ਹੁੰਦੀਆਂ।
ਮੈਂ ਮਾਂ ਨੂੰ ਫੋਨ ਲਾਉਂਗੀ, ਚੰਬਲ ਗਿਆ ਇਹ।
ਇਹ ਸਾ ਹੈ ਮਿੱਤੀ, ਸਾਲ ਦੀ ਆਖਰੀ ਕੁੱਟ ਹੈ ਇਹਦੀ।
ਹਾਂ, ਅੱਜ ਲਾਸਟ ਕੋਟਾ।
ਹਾਂ ਸੱਚ, ਨਵੇਂ ਸਾਲ ਦੇ ਅੱਜ ਅੱਜ ਲਾ ਲਓ ਇਹਦੇ, ਮੁੜ ਕੇ ਨਹੀਂ ਦਿਨ ਥੱਪੜ ਪੈਣਾ। ਨਵਾਂ ਸਾਲ ਆ,
ਮੋਟਾ ਛਾਕਦਾ ਤੂੰ ਪਹਿਲੇ ਹੀ।
ਕੱਲ ਨੂੰ
ਐਂ ਪਿਆਰ ਬਣਿਆ ਰਹੂ ਆਪਣਾ ਸਾਰਾ ਸਾਲ। ਹੋਰ
ਲੋੜ ਨਹੀਂ ਹੈ ਜੇ ਪਿਆਰ ਦੀ,
ਤਿੰਨ ਸੌ ਪੈਂਹਠ ਦਿਨ ਐਂ ਪੈਂਦੀਆਂ ਰਹਿੰਦੀਆਂ।
ਤੇਰੇ ਪੈਂਦੀਆਂ ਰਹਿਣ।
ਚੰਗਾ ਕੁੜੀ।
ਕਿਤੇ ਤਾਂ ਐ ਕਹਿਣਾ ਸੀ ਕੰਮ ਵੇਲੇ ਤੈਨੂੰ।
ਹਾਂ ਫਿਰ ਕੰਮ ਹੀ ਆ ਇਹ, ਥੱਪੜ ਖਾਣਾ ਕੰਮ ਨਹੀਂ ਬਈ।
ਬਹੁਤ ਵੱਡਾ ਕੰਮ ਹੈ।
ਇੱਕ ਰੰਗ ਹੈ ਜਿਹਾ ਪਾਇਆ, ਉੱਤੇ ਮੱਛਰ ਬੈਠੀ ਜਾਂਦਾ।
ਹਜੇ ਤਾਂ ਹੋਰ ਗੂੜੇ ਰੰਗ ਪਏ ਨੇ।
ਪਾਈ ਜਾ ਫਿਰ।
ਤੋ ਤਿਰੰਗਾ ਪਾ ਕੇ ਆਈ।
ਇਹ ਕੁੜੀ ਵੀਰੇ ਪੈਰ ਛੱਡ ਗਈ, ਇਹ ਮੰਨਣੀ ਪੈਣੀ ਹੈਗੀ ਤੁਹਾਨੂੰ। ਲਾਸਟ ਦਿਨ ਕਹਿਣਾ ਨਵੇਂ ਸਾਲ ਵਾਲੇ ਦਿਨ।
ਨਾ ਮੈਨੂੰ ਐ ਦੱਸ ਗੋਲੂ, ਤੂੰ ਗਵਾਹ, ਮੈਂ ਪੈਰ ਛੱਡ ਗਈ ਬਈ।
ਤੇ ਇਹ ਹਾਂ
ਉਹਨੇ ਨਾ ਕਹੀ ਆ।
ਬੁਲਾਇਆ ਨਹੀਂ ਤਾਂ ਮੈਨੂੰ।
ਇਹ ਗੱਲ ਅਸੀਂ ਤੇਰੇ ਤੇ ਵੀ ਕਹਿ ਸਕਦੇ ਹਾਂ।
ਇਹ ਤਾਂ ਜਿੱਥੇ ਇਹ ਤਾਂ ਜਿੱਥੇ ਪੈਰ ਪਾਰੇ ਧਰਤੀ ਹੱਲ ਜੇ, ਪੈਰ ਕੇ ਛੱਡ ਜੂਗੀ।
ਮੇਰੇ ਤਾਂ ਪੈਰ ਚੱਕੇ ਤੋਂ ਨਹੀਂ ਚੱਕੇ ਜਾਂਦੇ।
ਜੇ ਪੈਰ ਛੱਡ ਕੇ ਮੇਰੇ ਵਿੱਚ ਤੁਰੂਗੀ ਕਿਵੇਂ?
ਦੱਸ।
ਆਪਾਂ ਉਹ ਵੀ ਬੰਦੇ ਨੂੰ ਉਹ ਕਰਦੇ ਹੁੰਦੇ ਵੀ ਦੇਖਦੇ ਯਾਰ ਇਹ ਬੁਲਾਉਂਦੀ ਹੈਗੀ,
ਹਾਏ ਕਿੱਡਾ ਹਰਾਮੀ ਆ, ਮੈਨੂੰ ਹਰ ਵਾਰ ਬੁਲਾਉਣੀ ਆ ਇਹਨੂੰ ਮੈਂ।
ਫਿਰ ਮੈਂ ਵੀ ਬੁਲਾਉਣਾ।
ਆਪਦੀ ਗਲਤੀ ਨਹੀਂ ਕੱਢਦਾ ਇਹ, ਦੇਖ ਲੈ। ਨਾ ਕੱਢ।
ਹਾਂ।
ਐਂ ਤੁਹਾਡਾ ਸਾਰਿਆਂ ਦਾ ਪਿਆਰ ਬਣਿਆ ਰਹੇ। ਨਵੇਂ ਸਾਲ ਦਾ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦੇ ਦਿੱਤੀ।
ਐਂ ਤੁਸੀਂ ਬੁਲਾਇਓ ਨਾ ਹਨਾ।
ਐਂ ਬੁਲਾਈ ਚੱਲੋ ਸਾਰਿਆਂ ਨੂੰ, ਐਵੇਂ ਥੋੜੇ ਥੋੜੇ ਰੁੱਸੇ ਕਰੀ ਚੱਲੋ, ਵੀ ਏਦਾਂ ਪਿਆਰ ਬਣਿਆ ਰਹਿੰਦਾ।
ਇਹਨੇ ਮੈਨੂੰ ਬਾਈ ਅੱਜ ਕਿਹਾ ਵੀ ਮੈਨੂੰ ਬੁਲਾਈ ਨਾ, ਉਹਨੇ ਮੈਨੂੰ ਬੁਲਾਇਆ ਨਹੀਂ।
ਨਵੇਂ ਸਾਲ ਵਾਲੇ ਦਿਨ ਅੱਜ ਅਸੀਂ ਸਾਡੇ ਸਾਲ ਇਹ ਵਧੀਆ ਗਿਆ।
ਇਹਦੀ ਮਾਂ ਨੂੰ
ਬੋਲ ਪਾ ਹੁਣ ਮਾੜਾ ਜਿਹਾ ਕੁਛ ਵੀ ਨਵਾਂ ਸਾਲ ਸਾਡਾ ਆਹ ਸਾਲ ਕਿਵੇਂ ਗਿਆ ਪੁਰਾਣਾ ਆਪਣਾ?
ਕੀ ਬੋਲਾਂ? ਉਹ ਚਾਚੇ ਨੂੰ ਪੁੱਛ।
ਨਵਾਂ ਆ ਜਿਹੜਾ ਪੁਰਾਣਾ ਸਾਲ ਸਾਡਾ ਲੰਘਿਆ, ਇਹ ਬਹੁਤ ਵਧੀਆ ਗਿਆ ਸਾਨੂੰ।
ਵਧੀਆ ਆਵੇ।
ਇਹੋ ਜੀ ਸਾਲ ਕੁਝ ਕੁ ਚਲੋ ਹੁੰਦੀਆਂ ਰਹਿੰਦੇ ਆ ਹਨਾ ਚੀਜ਼ਾਂ,
ਤੂੰ ਕੈਮਰੇ ਦੇ ਮੂਹਰੇ ਹੱਥ ਕਰ ਲੈ।
ਨਹੀਂ ਕਰੇ ਹੋਏ, ਮੈਨੂੰ ਪਤਾ।
ਉੱਪਰ ਥੱਲੇ।
ਉਵੇਂ ਦੇ ਉਵੇਂ ਦੇ ਦੁੱਖ ਨਾ ਆਉਣ ਹਨਾ, ਜਿੱਦਾਂ ਦੇ ਇੱਕ ਦੋ ਚਲੋ ਦੁੱਖ ਆਏ ਨੇ, ਬਹੁਤ ਭੈੜੇ ਦੁੱਖ ਆਏ ਨੇ, ਪਰ ਚੰਗਾ ਵੀ ਦਿੱਤਾ ਰੱਬ ਨੇ। ਮੈਂ ਕਹਿਣਾ ਜਿਹੜਾ ਆਹ ਸਾਲ ਆ ਸਾਰਿਆਂ ਦਾ, ਜਿੰਨੇ ਵੀ ਦੁਨੀਆ ਬਸਦੀ ਹੈਗੀ ਸਾਰਿਆਂ ਨੂੰ ਰੱਬ
ਕਾਮਲਿਆ ਐ ਕਹਿ ਜਿਵੇਂ ਹਾਂ ਮੇਰਾ ਇਹ ਸਾਲ ਵਧੀਆ ਲੰਘਿਆ, ਅਗਲਾ ਵੀ ਲੰਘੇ।
ਆਈ ਕਿਹਾ
ਕੀ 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 ਵਧੀਆ? ਤੈਨੂੰ ਤਿੰਨ ਚਾਰ ਫਿਲਮਾਂ ਮਿਲ ਗਈਆਂ ਹੈ, ਤੇਰਾ ਕੀ ਹੋ ਗਿਆ?
ਇੱਕ ਦੋ ਚੀਜ਼ਾਂ ਤੈਨੂੰ ਫੇਰ
ਹਾਂ ਉਹ ਤਾਂ ਮੈਨੂੰ ਪਤਾ, ਫਿਰ ਤੂੰ ਕੰਮ ਰਿਲੇਟਡ ਕਹਿ ਪਹਿਲਾਂ।
ਉਹ ਵੀ ਸਾਰੀ ਜਦੋਂ ਬੰਦੇ ਦਾ ਸਾਰਾ ਆਲ ਰਾਊਂਡਰ ਸੈੱਟ ਹੋਵੇ, ਮੈਂ ਕਹਿਣਾ ਉਹ ਗੱਲ ਕਰਦਾ ਮੈਂ। ਵਧੀਆ ਨਿਕਲਿਆ ਸਾਡਾ ਸਾਲ, ਚਲੋ ਹੁੰਦਾ ਰਹਿੰਦਾ ਗਾ ਮਾੜਾ ਮੋਟਾ, ਪਰ ਉਹ ਯਾਰ ਯਾਰ ਇਹਨੂੰ ਪਤਾ ਹੀ ਆ ਹਨਾ ਵੀ ਸਾਰਿਆਂ ਨੂੰ ਪਤਾ ਯਾਰ ਆ ਜਰਾ ਆਹ ਹੁਣ ਪਿਛਲੇ ਮਹੀਨੇ ਯਾਰ
ਹਾਂ, ਉੱਪਰ ਥੱਲੇ ਹੁੰਦਾ ਰਹਿੰਦਾ। ਹੂੰ ਹੂੰ
ਮੈਨੂੰ ਪਤਾ ਹੈ।
ਸਮਝ ਸਕਦੇ ਆ ਜੀ।
ਹਨਾ ਉਹ ਚੀਜ਼ਾਂ ਵੀ ਮੈਂ ਕਹਿੰਦਾ ਰੱਬ ਉਦਾਂ ਦੀਆਂ ਚੀਜ਼ਾਂ ਨਾ ਲੈ ਕੇ ਆਵੇ ਯਾਰ।
ਹੂੰ।
ਤੂੰ ਮੈਨੂੰ ਪਤਾ ਟਾਈਮਿੰਗ ਖਾ ਰਹੀ ਵੀ ਇਹ ਬੋਲੀ ਜਾਵੇ ਹਜੇ ਹਨਾ, ਐ ਨਹੀਂ ਮੈਂ ਬੋਲਦਾ।
ਬੋਲ ਫਿਰ, ਨਾਲੇ ਤੈਨੂੰ ਪਤਾ ਮੈਂ ਦੇਣਾ ਨਹੀਂ ਇਹ ਬਲੌਗ, ਦੇਖ ਲੈ।
ਹਾਂ ਰੱਬ ਸਾਰਿਆਂ ਦੇ ਹਨਾ ਨਵੇਂ ਕੱਲ ਨੂੰ ਨਵਾਂ ਸਾਲ ਚੜ ਜਾਣਾਗਾ ਵੀ।
ਫਿਰ ਮੈਨੂੰ ਕਹੇ ਨਾ ਵੀਡੀਓ ਕਰਦੇ।
ਓ ਯਾਰ ਬੋਲ ਤਾਂ ਪੈਣ ਦੇ
ਪਿੰਡੀ ਵਾਲਾ ਟੈਟੂ ਬਣਵਾ ਕੇ ਲਿਆਊ।
ਆ ਬਣਾ ਕੇ ਲਊ ਮੈਂ ਟੈਟੂ ਸਿਪਕਲੀ ਪਾ ਕੇ ਲਿਆਊਂ।
ਸ਼ੁਕਰੀ ਜਵਾ ਕੇ ਲਿਆਊ।
ਇਹ ਯਾਰ ਕੁੜੀ ਬਹੁਤ ਵਧੀਆ ਹੈਗੀ ਸਾਡੀ, ਇਹ ਭੈਣ ਲੱਗਦੀ ਹੈਗੀ ਸਾਡੀ ਇਹ।
ਨਾ ਮੈਂ ਤਾਂ ਪੈਰ ਛੱਡ ਗਈ, ਮੈਂ ਤਾਂ ਪੈਰ ਛੱਡ ਗਈ।
ਤੇ ਕੋਈ ਜੇ ਦਵਾਈ ਮਿਲ ਜੇ ਤਾਂ ਮੋਟਾਪਾ ਘਟਾਉਣ ਲਈ ਬਾਈ ਬਣ ਕੇ ਸਾਨੂੰ।
ਅੱਜ ਐਕਸਰਸਾਈਜ਼ ਦੱਸੀ ਇਹਨੇ ਇਹਨੂੰ।
ਤੇ ਉਹ ਵਿਚਾਰੀ ਬਹੁਤ ਵਧੀਆ ਇਹ, ਦਿਲ ਦੀ ਬਹੁਤ ਚੰਗੀ ਹੈਗੀ।
ਨਾਈਸ ਹੈ।
ਹਾਂ ਹੱਥ ਮੁੱਕੀਆਂ ਮੱਕੀਆਂ ਖਾ ਲੈਂਦੀ ਹੈਗੀ ਤੇ ਬਹੁਤ ਪਿਆਰ ਕਰਦੀ ਹੈਗੀ। ਸਾਡੀ ਸਾਰੀ ਟੀਮ ਘੈਂਟ ਹੈ,
ਤੂੰ ਹੀ ਮੁੱਕੀਆਂ ਮਾਰ ਕੇ, ਹੋਰ ਕੋਈ ਮਾਰ ਕੇ ਦੇਖੇ।
ਸਾਡੀ ਸਾਰੀ ਟੀਮ ਵਧੀਆ ਹੈਗੀ। ਤੇ ਨਵੇਂ ਸਾਲ ਤੈਨੂੰ ਸਾਰੇ ਜਣੇ ਵਧਾਈਆਂ ਦਿਓ ਚਿੜੀ ਨੂੰ, ਚਿੜੀ ਨੂੰ।
ਅਹੀਂ ਦੰਦੀ ਵੜ ਇਹਨੂੰ।
ਤੇ ਹਾਂ
ਬਹੁਤ ਵਧਾਈਆਂ, ਇਹ ਵਧੇ ਫੁੱਲੇ ਆਈ ਹਨਾ।
ਵੇ ਵਧੇ ਫੁੱਲੇ, ਵੱਧ ਫੁੱਲੇ ਤੂੰ।
ਹਾਂ ਪੜੋ ਸਾਰੇ, ਵਧੋ ਸਾਰੇ। ਇਹ ਸਾਲ ਬਹੁਤ ਘੈਂਟ ਸੀਗਾ, ਆ ਜਿਹੜਾ ਸਾਲ ਹੈ ਉਦੋਂ ਵੀ ਘੈਂਟ ਆਵੇ, ਰੱਬ ਤੰਦਰੁਸਤੀਆਂ ਬਖਸ਼ੇ। ਤੇ ਮੈਂ ਕਹਿਣਾ ਸੱਚੇ ਪਾਤਸ਼ਾਹ ਸਾਰਿਆਂ ਨੂੰ ਉੱਤੇ ਲੈ ਕੇ ਜਾਵੇ,
ਸਾਰਿਆਂ ਨੇ ਹੁਣ ਆ ਖੁਸ਼ਕੀ ਆਊਗੀ। ਮੇਰੇ ਵੀ ਆ,
ਕਿਉਂਕਿ ਚੱਲ ਤਾਂ ਮੈਂ ਅੱਜ ਨਹਾਤਾ ਨਹੀਂ ਹੈਗਾ, ਹੁਣ ਨਹਾਉਣਾ ਜਾ ਕੇ,
ਮੈਂ ਵੀ ਨਾ ਤੇ ਅੱਜ
ਕਿਉਂਕਿ ਅੱਜ ਠੰਡ ਬਹੁਤ ਸੀਗੀ, ਹੁਣ ਧੁੱਪ ਅਸੀਂ ਧੁੱਪ ਤੇ ਜਦੋਂ ਧੁੱਪ ਆਉਂਦੀ ਆ
ਹੁਣ ਇਹ ਧੁੱਪ ਚੜ ਗਈ ਇੱਥੇ ਨੂੰ ਗਰਮ ਪਾਣੀ ਪਾ ਕੇ ਬੱਠਲ ਧਰ ਦਾਂਗੇ, ਹੁਣ ਨਾ ਹੋਊਗਾ।
ਅੱਧਾ ਪਿੰਡ ਫੜ ਕੇ ਨਵਾਊਗਾ ਮੈਨੂੰ। ਬੋਲ ਪਾ ਹੁਣ ਆਪਦਾ ਜਿਹੜਾ ਬੋਲਣਾ
ਮੈਂ ਤਾਂ ਬੋਲ। ਹਾਂਜੀ
ਤਵਾ ਲਿਆ ਪਿਆ
ਤੇ ਉਹ ਤਾਂ ਮੈਂ ਤਾਂ ਬਸ
ਸਾਰਾ ਕੁਝ ਪਿਆ ਤਵਾ ਤੁਵਾ।
ਪਰਾਤ ਨਹੀਂ ਹੈਗੀ ਇਸ ਕੋਲ।
ਪਰਾਤ ਲਿਆਉਣਾ ਮੈਂ।
ਓਏ ਆ ਕੀ ਚੀਜ਼ ਆ ਓਏ? ਅੱਛਾ, ਬਾਹਰ ਆ ਗਏ।
ਇਹ ਪ੍ਰੈਸ ਵਾਲਾ
ਹੂੰ,
ਜਾਂ ਪਹਾੜਾ ਹੋ ਗਿਆ ਜਾਂ ਪ੍ਰੈਸ।
ਉਹ ਮਰੀ ਜਾਂਦੀ ਨੇ।
ਉਹ ਪ੍ਰੈਸ ਵੀ ਹੁੰਦੀ ਹੈ, ਕਿਵੇਂ ਕੱਪੜੇ ਉਹ ਕਰਕੇ ਐਂ ਮਾਰਦੇ ਹੁੰਦੇ ਨੇ।
ਆਟਾ ਵੀ ਤਾਂ ਬਣਾਉਣੀ ਪਊਗਾ ਹੁਣ ਫੇਰ। ਕੱਲੀ ਬਰਾਂਦ ਦਾ ਕੀ ਕਰੇਗਾ ਤੂੰ?
ਉਹ ਤਾਂ ਯਾਰ ਉਹ ਰੱਖ ਲਾਂਗੇ ਡਿਜ਼ਾਈਨ ਵੀ ਇੱਕ ਹੱਥ ਨੂੰ ਤੌਰ ਨਾਲ।
ਸਮੱਗਰੀ ਅਸੀਂ ਰੱਖ ਦਿੰਦੇ ਆ ਯਾਰ ਸਾਡੇ ਘਰੇ। ਚੱਲ ਫਿਰ, ਚੱਲ ਰੱਖ।
ਅਸੀਂ ਐ ਰੱਖਦੇ ਹੁੰਦੇ ਆ।
ਉਹ ਨਾ ਵੀਰੇ, ਅਸੀਂ ਰੱਖ ਦਿੰਦੇ ਆ ਬਾਈ, ਰੱਖ ਦਿੰਦੇ। ਚੱਲ ਰੱਖ ਲੈ, ਚੱਲ ਆ ਜਾ ਮਿੱਤ। ਉਹ ਹਾਂ ਤੇਰਾ ਕੀ ਸੀ ਨਾ ਦੱਸ
ਸੀੜੀਆਂ ਦਾ ਬਣਾ ਸੀੜੀਆਂ ਤਾਂ ਯਾਰ ਤੇਰੇ ਨਾਲ ਉਹ ਬਣਾਇਆ ਹੈ ਤੂੰ ਤਾਂ ਮੈਂ ਪਿੰਡ ਵੀ ਉਹ ਆਪਣੀ ਘਰ ਵਾਲੀ ਨੂੰ ਜ਼ਿਆਦਾ ਜਾ ਕਰ ਰਿਹਾ ਕਿ ਐਵੇਂ
ਕਿਵੇਂ
ਬਸ ਅਸੀਂ ਤੋਂ ਬਾਅਦ ਪੜ ਲੂੰ।
ਔਖਾ ਹੋ ਰਿਹਾ ਪੂਰਾ ਖੁਰਚ ਰਿਹਾ ਗਾ ਪੂਰਾ ਬਏ ਬੇੜਾ ਤੂੰ ਮਰ ਗਈ, ਆਈ ਨਹੀਂ ਹੈਗੀ ਐ ਇਕੱਲਾ ਮੈਂ ਭਾਂਡੇ ਮਾਂਜਦਾ ਵੀ ਇਹ ਲੁੱਕ ਕੇ ਦੇਖ ਰਹੀ ਹੈਗੀ ਫਿਰ।
ਇਹ?
ਹਾਂ, ਜਦੋਂ ਇਹ ਆ ਗਈ ਵੀ ਵੀ ਕੀ ਕਰਦਾ ਸੀ ਵੀ ਦਲਵੀਰ ਕਿਹਨੂੰ ਗਾਲਾਂ ਕੱਢੀ ਜਾਂਦਾ ਸੀ, ਫਿਰ ਮੈਂ ਦੂਜੇ ਲੋਟ ਹੋ ਗਈ ਵੀ ਨਾ ਨਾ ਮੈਂ ਤਾਂ ਕਿਸੇ ਨੂੰ ਨਹੀਂ ਕੱਢਦਾ ਸੀ।
ਹੂੰ ਹੂੰ
ਹਨਾ ਕਹਿੰਦੀ ਕੱਢੀ ਤਾਂ ਜਾਂਦਾ ਸੀ ਮੈਂ ਮਾਂ ਨਾ ਉਹਦਾ ਟੀਵੀ ਲੱਗਿਆ ਹੋਇਆ ਸੀ ਅੰਦਰ
ਮੈਂ ਤਾਂ ਤੇਰੀ ਬਾਤ ਸੁਣੀ ਸੀ,
ਹੈ।
ਮੈਂ ਤਾਂ ਕਹਿੰਦਾ ਤੇਰੀ ਬਾਤ ਸੁਣੀ।
ਕਹਿੰਦੀ ਸਾਰਾ ਪਤਾ ਮੈਨੂੰ, ਕਹਿੰਦੀ ਵੀ ਆਹਾ ਵੀ ਕਿਹਨੂੰ ਕੱਢਦਾ ਸੀ ਗਾਲਾਂ।
ਹੂੰ ਆ ਵੀ ਠੀਕ ਆ ਫਿਰ, ਇਹਦੇ ਨਾਲ ਹੀ ਪੈ ਜੂਗਾ ਇਹ।
ਹਾਂ, ਉਹਦਾ ਪੈ ਜਾਊਗਾ ਉਹ
ਬਸ ਫਿਰ ਫਿਰ ਇਹ ਚ ਹੋਰ ਕੀ ਪ੍ਰੋਬਲਮ ਹੁਣ?
ਕਰੀਏ ਫਿਰ।
ਚੱਲ ਚੱਲ ਬਈ ਕਰੋ ਓਏ, ਇੱਥੇ ਉਹ ਲਿਆਵਾਂ ਤੈਨੂੰ ਜੁੱਤੀ ਜੁੱਤੀ ਉਧਰੋਂ ਲਾ ਲੈ ਮਿੱਟੂ, ਉਧਰੋਂ ਸਾਹਮਣੇ ਲਾ ਲੈ।
ਹੈ ਉਧਰੋਂ ਲਾਵਾਂ।
ਫਿਰ ਅੱਗ ਜੀ ਤਾਂ ਮਚਾ ਦੇ ਚੁੱਲ੍ਹੇ ਤੇ ਇਹਦਾ ਕੀ
ਕਹਿੰਦੇ ਕਬੀਲਦਾਰੀ ਨੇ ਦੱਬ ਲਿਆ।
ਕੀ ਕੀ ਕਹਿਣੀ ਹੈ ਤੂੰ?
ਮੈਂ ਕੀ ਐਨੀ ਸੋਹਣੀ ਸੀ ਮੈਂ ਪਹਿਲਾਂ, ਅੱਜ ਤੋਂ ਤਿੰਨ ਸਾਲ ਪਹਿਲਾਂ ਦੀ ਫੋਟੋ ਹੈ।
ਠੀਕ ਹੈ। ਠੀਕ ਹੈ, ਹੁਣ ਕੀ ਹੋ ਗਿਆ?
ਹੁਣ ਤਾਂ ਸੱਤ ਸੱਤ ਬੰਦਲੀ ਪਈ ਆ, ਦੱਬ ਲਏ ਕਬੀਲਦਾਰੀਆਂ ਨੇ ਤਾਂ ਬਾਲ ਬੂਲ ਕਿਤੇ, ਰੰਗ ਰੂਪ ਕਿਧਰੇ ਗਿਆ।
ਅੱਛਾ, ਹੋਰ ਪਹਿਲਾਂ ਰਵਾਉਣ ਸੀ ਨਾ।
ਹੈ ਓਏ?
ਰਿਬੌਂਡਿੰਗ
ਲੈ ਲੱਪੀ।
ਉਹ ਕਹਿੰਦੀ ਕਾਲਜ ਆਫਿਸ
ਕੀਤੇ ਹੋਏ ਸੀ ਵਾਲ ਪਹਿਲਾਂ, ਸੋਹਣੇ ਵੀ ਸੀ।
ਲਾ ਦੇ ਪੈ- ਲਾ ਦੇ ਪੈਸੇ, ਕਰਾ ਲੈ ਕੈਰਾਟੀਨ।
ਕਾਲਜ ਆਫਿਸ
ਕਰਾ ਲਾਂਗੇ, ਹਜੇ ਪੈਸੇ ਨਹੀਂ ਹੈਗੇ। ਆਹ ਬਲੌਗ ਦੇ ਵਿੱਚ ਮੇਰਾ ਸਕੈਨਰ ਪਾ ਦਿਓ, ਬੇਨਤੀ ਹੈ, ਮੈਂ ਵਾਲ ਰਿਬੌਂਡਿੰਗ ਕਰਾਉਣੇ ਲਈ ਇੱਕ ਇੱਕ ਰੁਪਿਆ ਪਾਓ ਸਾਰੇ ਜਣੇ। ਮੈਂ
ਲੋਹੜੀ ਆ ਰਹੀ ਹੈ, ਮੰਗਣ ਵਾਲੀ ਕਰੀ ਕਾ ਪਰਸੂ।
ਪੰਜ ਸੱਤ ਕੱਟੇ ਤਾਂ ਘਰੇ ਲਏਂਗੇ।
ਵਾਲ ਰਿਬੌਂਡਿੰਗ ਕਰਾਉਣੇ ਨੇ, ਮੇਰਾ ਸਕੈਨਰ ਪਾ ਦਿਓ ਇਹ ਚ।
ਫੇਰ ਕਿੱਡੀ ਗੱਲ ਹੈ, ਜਿਹੜਾ ਮੂੰਗਫਲੀਆਂ ਦਾ ਥੈਲਾ ਬਣੂ ਅਗਲੇ ਦਿਨ ਘਰਾਟ ਦੇ।
ਓਏ ਉਹਦੇ ਗੋਹੇ ਲਈ ਚੱਕ ਕੇ ਦੋ।
ਹੋਰ ਰਵਾਉਣ।
ਵਧੀਆ, ਸੱਚੀ ਕਹਿੰਦੀ ਆ, ਤਿੰਨ ਸਾਲ ਉਦੋਂ ਨਾ ਮੈਂ YouTube ਦਾ ਕੰਮ ਨਹੀਂ ਸੀ ਕਰਦੀ ਹੁੰਦੀ, ਵਿਹਲੀ
ਆਹ ਵਧੀਆ ਤੁਹਾਡੀ ਵੀ ਗਏ
ਠੀਕ ਹੈ, ਉਦੋਂ ਉਦੋਂ ਘਰ ਦਾ ਕਰਦੀ ਸੀ।
ਹੁੰਦੀ ਸੀ ਘਰੇ, ਕਰਦਾ ਕਰਦੀ ਸੀ ਸੱਚੀ, ਬਸ ਰੋਟੀ ਪਕਾਈ ਖਾਈ, ਕੰਮ ਨਿਬੇੜਿਆ ਅੰਦਰ। ਹੁਣ ਤਾਂ ਧੁੱਪਾਂ 'ਚ ਫਿਰਦੇ ਰਹਿਣਾ, ਕੁੱਤੇ ਭਕਾਈ, ਕਿਦੋਂ ਕਿੱਧਰ ਲੰਘ ਗਿਆ ਕਿੱਧਰ ਲੰਘ।
ਠੀਕ ਹੈ। ਆ ਆ ਆ ਆ ਮਗ ਆਓ
ਹੁਣ ਤਾਂ ਚੱਲ
ਓਏ ਫੀਤਾ ਕਿੱਥੇ ਕਰਤਾ ਦੀ ਓਏ?
ਮਗਰਾ ਸੂਰਜ ਹੁਣ।
ਚੱਲ ਓਏ।
ਪਤਾ ਨਹੀਂ।
ਹੁਣ ਤਾਂ ਚੱਲ ਰੱਬ ਸੋਹਣਾ ਲੱਗਦਾ ਨਿਕਲੀ ਧੁੱਪੋਂ, ਜਦੋਂ ਗਰਮੀ ਹੁੰਦੇ ਨੇ ਉਦੋਂ ਤਾਂ ਬੁਰਾ ਹਾਲ ਹੀ ਹੁੰਦਾ,
ਹੂੰ
ਇਹਦੇ ਮਾਰ ਤਿੰਨ ਮਾਰ ਦੇ ਇਹਦੇ ਮਾੜਾ ਮਾਰ ਇਹਦੇ।
ਕਾਲੇ ਪੀਲੇ ਹੋਏ ਪਏ। ਕਿਹਦੇ? ਕਿਉਂ ਮੇਰੇ ਕੋ ਤਿੰਨ ਮਾਰ, ਜਿਹਨੇ ਬਲੌਗ ਲਾ ਰੱਖਿਆ ਉਹਦੇ ਤਿੰਨ ਮਾਰਨਾ। ਪੈਸੇ ਤਾਂ ਤੂੰ ਆਪਦੇ ਬਣਾਉਣਾਗਾ, ਅਸੀਂ ਤਾਂ ਬੋਲਦੇ ਨਹੀਂ ਬਈ।
ਪੈਸੇ ਦਿੰਦਾ
ਸਾਡੇ ਜਿੰਨਾ ਮੇਰੇ ਮੇ- ਮੇਰਾ ਮੇਰਾ ਬਲੌਗ ਬਣਿਆ ਹੋਇਆ ਸਾਰਾ ਕੱਟ ਦੇ, ਡਿਲੀਟ ਮਾਰ ਦੇ।
ਤੇਰੇ ਵਾਲੇ ਤੇ ਕਦੀ ਉਹ ਤੂੰ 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 ਓਏ ਗਲੀ ਤੂੰ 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 ਤੂੰ।
ਪਰ
ਓਏ
ਉਹ ਹੋ ਰਿਹਾ ਹਨਾ।
ਰੋੜਾ ਘਸਾਉਂਦੇ ਹੁੰਦੇ ਨੇ, ਚੂੰਗੜਾ ਚੱਕ ਕੇ।
ਉਹ ਰੋੜਾ ਘਸਾ ਯਾਰ ਤੂੰ।
ਹੋਰ।
ਰੋੜਾ ਨਹੀਂ ਹੈਗਾ, ਲਿਆਈ ਉਹ ਰੋੜਾ।
ਆ ਵੀ ਤਾਂ ਠੀਕ ਆ, ਕਿਸਾਨਾਂ ਦੇ।
ਤੂੰ ਆ ਇਹਨੂੰ ਤੂੰ ਆ ਤੂੰ ਆ ਕਰਦੇ ਗੱਲ ਇਹਦਾ।
ਹਾਂ।
ਖੜ ਜਾ, ਮੈਂ ਤੂੜੀ ਲਿਆਉਣਾ ਚੱਕ ਕੇ।